ਉਡਾਰੀਆਂ ਪ੍ਰੋਗਰਾਮ 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਵੀ ਅੱਜ ਦੇ ਇਸ ਪ੍ਰੋਗਰਾਮ 'ਚ ਜਿਨ੍ਹਾਂ ਦੀ ਉਡਾਰੀ ਅਸੀਂ ਮਾਪਣੀ ਹੈ ਨਾ, ਜਿਨ੍ਹਾਂ ਦੀ ਜ਼ਿੰਦਗੀ ਤੇ ਅਸੀਂ ਇੱਕ ਹਲਕੀ ਜਿਹੀ ਝਾਤ ਮਾਰਨੀ ਹੈ, ਉਹਨਾਂ ਦੇ ਨਾਂ ਤੋਂ ਤਾਂ ਸ਼ਾਇਦ ਤੁਸੀਂ ਜਾਣੂ ਹੋਵੋਗੇ। ਜੇ ਥੋੜ੍ਹਾ ਜਿਹਾ ਪਿੱਛੇ ਆਪਣੇ ਬਚਪਨ ਵੱਲ ਝਾਤ ਮਾਰੋ ਤਾਂ ਤੁਹਾਨੂੰ ਅਕਸਰ ਖਤਾਂ 'ਚ ਇੱਕ ਨਾਂ ਸੁਣਨ ਨੂੰ ਮਿਲਦਾ ਹੋਵੇਗਾ, ਟਾਂਡੇ ਤੋਂ Kanta Thakur. ਬਿਲਕੁਲ ਠੀਕ ਬੁੱਝਿਆ ਤੁਸੀਂ, ਅੱਜ ਉਹੀ Kanta Thakur ਜੀ ਸਾਡੇ ਨਾਲ ਉਡਾਰੀਆਂ ਪ੍ਰੋਗਰਾਮ ਦੇ ਮਹਿਮਾਨ ਬਣ ਕੇ ਆਏ ਨੇ। ਕਾਂਤਾ ਜੀ, ਬਹੁਤ-ਬਹੁਤ ਸਵਾਗਤ ਤੇ ਜੀ ਆਇਆਂ ਨੂੰ ਉਡਾਰੀਆਂ ਪ੍ਰੋਗਰਾਮ ਦੇ ਵਿੱਚ।
ਸੁਖਜੀਤ ਜੀ, ਤੁਹਾਡੇ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਆਪਣੇ ਨਾਲ ਵਿਚਾਰ ਸਾਂਝੇ ਕਰਨ ਦਾ, ਸਰੋਤਿਆਂ ਨਾਲ ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹਾਂਗੇ ਕਿ ਰੇਡੀਓ ਨਾਲ ਜੁੜਨਾ ਕਿਵੇਂ ਹੋਇਆ ਸੀ?
ਰੇਡੀਓ ਨਾਲ ਜੁੜਨਾ, ਮੈਂ ਜੇ ਕਹਾਂ ਕਿ ਜਦੋਂ ਤੋਂ ਹੀ ਸੁਰਤ ਸੰਭਾਲੀ ਆ, ਉਦੋਂ ਤੋਂ ਹੀ ਰੇਡੀਓ ਦੀ ਆਵਾਜ਼ ਸਾਡੇ ਕੰਨਾਂ 'ਚ ਪੈਂਦੀ ਰਹੀ ਆ।
ਹੂੰ ਹੂੰ
ਮੈਨੂੰ ਜਿੱਥੋਂ ਤੱਕ ਮੈਨੂੰ ਆਪਣਾ ਬਚਪਨ ਯਾਦ ਆ ਕਿ ਜਦੋਂ ਤੋਂ ਆਪਣੀਆਂ ਯਾਦਾਂ ਬਚਪਨ ਦੀਆਂ ਰਹਿੰਦੀਆਂ, ਉਦੋਂ ਤੋਂ ਹੀ ਸਾਡੇ ਘਰ ਵਿੱਚ ਰੇਡੀਓ ਵੱਜਦਾ ਸੀ।
ਹੂੰ
ਮੇਰੇ ਮੰਮੀ ਪਾਪਾ ਦੋਨੇ ਹੀ ਰੇਡੀਓ ਸੁਣਦੇ ਹੁੰਦੇ ਸੀ, because ਕਿਉਂਕਿ ਪਹਿਲਾਂ ਸਾਧਨ ਹੀ ਇਹ ਮਨੋਰੰਜਨ ਦਾ ਇਹੀ ਸੀ ਰੇਡੀਓ।
ਹੂੰ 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 ਹੂੰ
ਤਾਂ ਉਦੋਂ ਤੋਂ ਹੀ ਲੈ ਕੇ ਰੇਡੀਓ ਨਾਲ ਅਸੀਂ ਜੁੜੇ ਹੋਏ ਹਾਂ। ਉਦੋਂ ਪਤਾ ਨਹੀਂ ਸੀ, ਸੁਣਦੇ ਹੁੰਦੇ ਸੀਗੇ ਕਿਵੇਂ, ਜਿਵੇਂ ਮੰਮੀ ਪਾਪਾ ਸੁਣਦੇ ਸੀ, ਅਸੀਂ ਵੀ ਨਾਲ ਨਾਲ ਸੁਣਦੇ ਰਹੇ। ਹੌਲੀ ਹੌਲੀ ਜਿੱਦਾਂ ਇਹ ਸਾਂਝ ਬਚਪਨ ਤੋਂ ਹੀ ਚੱਲੀ ਆ ਰਹੀ ਹੈ।
ਜੀ, ਤੇ ਫਿਰ ਰੇਡੀਓ ਦੇ ਨਾਲ ਇਹ ਤਾਂ ਹੋ ਗਿਆ ਜੀ ਸੁਣਨ ਦੇ ਤੌਰ ਤੇ ਜੁੜਨਾ, ਫਿਰ ਖਤਾਂ ਦੇ ਜ਼ਰੀਏ ਵੀ ਜੁੜੇ ਤੁਸੀਂ?
ਅਤੇ ਹਾਂਜੀ, ਬਿਲਕੁਲ ਜੀ, ਬਹੁਤ ਜ਼ਿਆਦਾ ਅਟੈਚਮੈਂਟ ਸੀ ਮੈਨੂੰ ਰੇਡੀਓ ਦੇ ਨਾਲ ਜਦੋਂ ਪੜ੍ਹਦੀ ਸੀ। ਅੱਠਵੀਂ ਕਲਾਸ ਤੋਂ ਮੈਨੂੰ ਯਾਦ ਆ ਕਿ ਅੱਠਵੀਂ 'ਚ ਜਦੋਂ ਮੈਂ ਪੜ੍ਹਦੀ ਸੀ ਤਾਂ ਰੇਡੀਓ ਲਗਾ ਲੈਣਾ ਨਾਲ, ਰਾਤ ਨੂੰ ਬਾਰਾਂ ਵਜੇ ਤੱਕ, ਜਦੋਂ ਤੱਕ ਰੇਡੀਓ ਚੱਲਦਾ ਰਹਿੰਦਾ ਸੀ ਉਦੋਂ ਤੱਕ ਮੈਂ ਪੜ੍ਹਦੀ ਰਹਿੰਦੀ ਸੀ ਨਾਲ ਲਗਾ ਕੇ, ਸਾਈਡ 'ਤੇ ਚੱਲਦਾ ਰਹਿੰਦਾ ਅਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਸੀ ਕਿ ਜਿੱਦਾਂ ਮੇਰੇ ਨਾਲ ਕੋਈ ਬੈਠਾ ਹੈ।
ਹੂੰ ਹੂੰ ਹੂੰ
ਮੇਰੇ ਮੰਮੀ ਵੀ ਬੈਠੇ ਹੁੰਦੇ ਸੀਗੇ ਅਤੇ ਨਾਲ ਰੇਡੀਓ ਸਾਈਡ 'ਤੇ ਹਲਕੀ ਜਿਹੀ ਆਵਾਜ਼ ਵਿੱਚ ਚੱਲਦੇ ਰਹਿਣਾ, ਅਤੇ ਜਦੋਂ ਤੱਕ ਉਹਦੇ ਆਖਰੀ ਉਹਦਾ ਖੁਦਾ ਹਾਫਿਜ਼ ਨਹੀਂ ਕਹਿ ਦੇਣਾ ਉਹਨਾਂ ਕਿ ਬਸ ਹੁਣ ਖਤਮ ਹੋ ਗਿਆ, ਅਤੇ ਉਦੋਂ ਤੱਕ ਮੈਂ ਲਗਾ ਰੱਖਦੀ ਸੀਗੀ।
ਜੀ।
ਅਤੇ ਉਸ ਤੋਂ ਬਾਅਦ ਸ਼ਾਇਦ ਪਲੱਸ ਵਨ 'ਚ ਜਾ ਕੇ, ਉਸ ਤੋਂ ਪਹਿਲਾਂ ਤਾਂ ਸੁਣਦੇ ਰਹੇ ਸੀ, ਉਸ ਤੋਂ ਬਾਅਦ ਪਲੱਸ ਵਨ ਵਿੱਚ ਮੇਰੇ ਨਾਲ ਮੇਰੀ ਫਰੈਂਡ ਸੀ ਪਰਮਜੀਤ ਸੈਣੀ, ਪੁਰਾਣੇ ਸਰੋਤਾ ਸੀ।
ਹੂੰ
ਉਹਨਾਂ ਦੇ ਭੈਣ ਜਿਹੜੇ ਸੀ ਹਰਜਿੰਦਰ ਕੌਰ ਸੈਣੀ, ਟਾਂਡਾ ਤੋਂ, ਦੋਨੇ ਉਹ ਲਿਖਦੇ ਹੁੰਦੇ ਸੀ। ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹਨਾਂ ਨੇ ਵੈਸੇ ਇੱਦਾਂ ਹੀ ਗੱਲ ਹੋਈ, ਉਹਨਾਂ ਨੇ ਗੱਲ ਕੀਤੀ ਕਿ ਅਸੀਂ ਇੱਦਾਂ ਰੇਡੀਓ 'ਤੇ ਸਾਡਾ ਨਾਮ ਆਉਂਦਾ।
ਹੂੰ
ਮੇਰੇ ਮਨ 'ਚ ਵੀ ਜਗਿਆਸਾ ਹੋਈ ਵੀ ਕਿੱਦਾਂ ਕਰਦੇ ਆ, ਕਿੱਦਾਂ ਲੈਟਰ ਲਿਖਦੇ ਆ, ਪੱਤਰ ਕਿੱਦਾਂ ਲਿਖਦੇ ਆ। ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਐਡਰੈਸ ਆ ਅਤੇ ਇੱਥੇ ਤੁਸੀਂ ਲਿਖੋ।
ਹੂੰ
ਵੈਸੇ ਹੀ ਮੈਂ ਟਰਾਈ ਕਰਨ ਲਈ ਵੀ ਕਿੱਥੇ ਮੇਰਾ ਨਾਮ ਕਿੱਥੋਂ ਆਉਣਾ, ਕਿ ਜਿੱਦਾਂ ਵੀ ਇੰਨੇ ਲੋਕ ਲਿਖਦੇ ਆ, ਸਾਡਾ ਕਿੱਥੋਂ ਆਉਣਾ, ਸਾਨੂੰ ਕਿਹੜਾ ਕੋਈ ਜਾਣਦਾ ਆ, ਇਹੀ ਸੋਚ ਸੀ।
ਹੂੰ ਹੂੰ
ਮੈਂ ਪਹਿਲਾਂ ਖਤ ਪਾਤਾ ਜੁਬਾਨੀ ਦੇ ਵਿੱਚ, ਫਰਮਾਇਸ਼ ਵਿੱਚ।
ਜੀ। ਹੂੰ
ਰੱਬ ਦੀ ਕੁਦਰਤ ਹੈ ਕਿ ਜਿਵੇਂ ਹੀ ਪਹਿਲਾ ਖਤ ਪਾਇਆ, ਉਹ ਪਹਿਲਾ ਖਤ ਹੀ ਮੇਰਾ ਸ਼ਾਮਲ ਹੋ ਗਿਆ।
ਅੱਛਾ ਜੀ।
ਅਤੇ ਬਸ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਇਹ ਤਾਂ ਇੱਥੇ ਤਾਂ ਕੁਛ ਵੀ ਭੇਦਭਾਵ ਨਹੀਂ ਆ ਜਾਂ ਕੋਈ ਫਰਕ ਨਹੀਂ, ਕੋਈ ਪਹਿਚਾਣ ਦੀ ਲੋੜ ਨਹੀਂ ਆ। ਅਤੇ ਬਸ ਉਹ ਦਿਨ ਗਿਆ ਤਾਂ ਉਸ ਤੋਂ ਬਾਅਦ।